ਜੈ ਗੁਰਦੇਵ, ਧੰਨ ਗੁਰਦੇਵ। ਤੁਸੀਂ ਦੇਖ ਰਹੇ ਹੋ NRS live channel ਮਾਧਿਅਮ ਰਾਹੀਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਹੁਸ਼ਿਆਰਪੁਰ ਦੇ ਤੱਗੜ ਬਡਾਲਾ, ਜਿੱਥੇ ਕਿ ਅੱਜ ਸੰਤ ਬਾਬਾ ਰਾਮਦਾਸ ਜੀ ਦੀ ਸਾਲਾਨਾ ਯਾਦ ਵਿੱਚ ਮੇਲਾ ਕਰਵਾਇਆ ਜਾ ਰਿਹਾ ਹੈ ਸੰਤ ਬਾਬਾ ਬਲਕਾਰ ਸਿੰਘ ਜੀ ਹੁਣਾਂ ਵੱਲੋਂ। ਉਸ ਤੌਰ ਤੇ ਅਸੀਂ ਦੇਖ ਰਹੇ ਹਾਂ ਕਿ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿੱਥੇ ਕਿ ਸਾਡੇ ਵੀਰ ਜੀ ਉਹਨਾਂ ਨੇ ਆਪਣਾ ਖੂਨਦਾਨ ਕੀਤਾ। ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਜੀ ਬਲੱਡ ਡੋਨੇਟ ਦਾ। ਇਹਦੇ ਨਾਲ ਚਲੋ ਅਸੀਂ ਤਾਂ ਬਲੱਡ ਡੋਨੇਟ ਕਰਦੇ ਹਾਂ, ਬਹੁਤ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜੀਵ ਦੀ ਜਾਨ ਬਚਦੀ ਹੈ, ਜਿਹਦੇ ਕਰਕੇ ਸਾਨੂੰ ਬਲੱਡ ਡੋਨੇਟ ਕਰਨਾ ਪੈਂਦਾ। ਤਾਂ ਇਹ ਨਿਸ਼ੁਲਕ ਸੇਵਾ ਆ ਅਤੇ ਬਹੁਤ ਵਧੀਆ ਉਪਰਾਲਾ ਪਿੰਡ ਤੱਗੜ ਬਡਾਲਾ ਦੇ ਨੌਜਵਾਨਾਂ ਦਾ। ਅਸੀਂ ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਦਾ।
ਭਾਜੀ, ਨਸ਼ੇ ਜਿਹੜੇ ਵੱਧਦੇ ਜਾ ਰਹੇ ਆ, ਨਸ਼ਿਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਜੀ ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਪਏ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ। ਨਸ਼ਾ ਇੱਕ ਇਹੋ ਜਿਹੀ ਲਾਇਲਾਜ ਬਿਮਾਰੀ ਕਹਿ ਲਓ, ਬਿਮਾਰੀ ਹੈ ਉਹ ਕਿ ਜਿਹੜੀ ਅਸੀਂ ਨਾ ਚਾਹੁੰਦੇ ਹੋਏ ਵੀ ਨਹੀਂ ਛੱਡ ਸਕਦੇ। ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਜਿੱਦਾਂ ਅੱਜ ਦੇ ਟਾਈਮ ਦੇ ਵਿੱਚ ਆਹ ਨੌਜਵਾਨ ਇਸ ਪਿੰਡ ਦੇ ਇੰਨਾ ਬਹੁਤ ਵੱਡਾ ਉਪਰਾਲਾ ਕਰ ਰਹੇ ਆ, ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ੇ ਨੂੰ ਛੱਡੋ ਔਰ ਖੇਡਾਂ ਤੇ ਇਸ ਤਰ੍ਹਾਂ ਦੇ ਜੋ ਸਮਾਜਿਕ ਸੇਵ ਕੰਮ ਆ, ਇਹਨਾਂ ਵੱਲ ਨੂੰ ਧਿਆਨ ਦਿਓ ਤੇ ਬਹੁਤ ਵਧੀਆ ਆਪਾਂ ਸਮਾਜ ਨੂੰ ਸਿਰਜ ਸਕਦੇ ਹਾਂ ਇਹਦੇ ਨਾਲ। ਤੇ ਬੜੇ ਧੰਨਵਾਦੀ ਹਾਂ, ਅੱਜ ਅਸੀਂ ਤੱਗੜ ਬਡਾਲਾ ਚ ਆਏ ਹਾਂ ਸਾਡੇ ਮਿੱਤਰਾਂ ਦੇ ਨਾਲ ਅਸੀਂ, ਇਹਨਾਂ ਨੇ ਸਾਨੂੰ ਸੱਦਿਆ ਸੀ ਤੇ ਅਸੀਂ ਬਲੱਡ ਡੋਨੇਟ ਕਰ ਰਹੇ ਹਾਂ। ਅਸੀਂ ਆਪਣੇ ਆਪ ਨੂੰ ਸੁਭਾਗਿਆ ਫੀਲ ਕਰਦੇ ਹਾਂ, ਬਹੁਤ ਵਧੀਆ ਲੱਗ ਰਿਹਾ ਇੱਥੇ ਆਣ ਕੇ।
ਇਹ ਸਾਡੇ ਭਾਜੀ ਹੁਣੀ ਦੱਸਿਆ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਆ। ਸਾਰੇ ਹੀ ਇਸ ਸਹਿਯੋਗ ਦਿਓ, ਯੋਗਦਾਨ ਪਾਓ ਜੋ ਬਲੱਡ ਕੈਂਪ ਲਗਾਇਆ ਗਿਆ ਆ। ਇਸ ਦੇ ਨਾਲ ਹੀ ਤੁਸੀਂ ਦੇਖ ਰਹੇ ਹੋ NRS live channel ਦੇ ਨਾਲ ਜੁੜੇ ਰਹੋ। ਮੈਂ ਆ ਸੋਨੂ।
ਪਾਵਨਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।
ਗੁਰੂ ਪਿਆਰੋ, ਸਾਰੀਆਂ ਸੰਗਤਾਂ ਨਾਲ ਬੋਲਣ ਦੀ ਕਿਰਪਾਲਤਾ ਕਰਨ ਜੀ।
ਸਤਿਗੁਰ ਆਵਣਗੇ, ਫੇਰਾ ਪਾਵਨਗੇ ਘਰ ਮੇਰੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ, ਜੀ ਮੈਂ ਸਦਕੇ ਜਾਵਾਂ ਉਸ ਵੇਲੇ।